ਸੱਤਰਵਾਂ ਗਣਤੰਤਰ ਦਿਵਸ ਸਾਰਾ ਦੇਸ਼ ਮਨਾ ਰਿਹਾ ਔਰ ਬਹੁਤ ਹੀ ਖੁਸ਼ੀ ਦਾ ਦਿਨ। ਮੈਂ ਸਾਰੇ ਹੀ ਇਲਾਕਾ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਇਸ ਸ਼ੁਭ ਦਿਹਾੜੇ ਤੇ ਬਹੁਤ ਬਹੁਤ ਵਧਾਈ ਦਿੰਦਾ ਔਰ ਨਮਨ ਕਰਨਾ ਉਹਨਾਂ ਨੂੰ ਜਿਨ੍ਹਾਂ ਨੇ ਆਪਣੀਆਂ ਸ਼ਹੀਦੀਆਂ ਦੇ ਕੇ ਅੱਜ ਸਾਨੂੰ ਜਿਹੜਾ ਦਿਨ ਅ, ਦੇਖਣ ਨੂੰ ਮਿਲਿਆ। ਔਰ ਦੂਸਰਾ ਮੈਂ ਮੁਬਾਰਕਬਾਦ ਦਿੰਦਾ ਸਾਰੇ ਦੇਸ਼ ਵਾਸੀਆਂ ਨੂੰ ਕਿ ਅੱਜ ਸਾਡੇ ਭਗਵਾਨ ਰਾਮ ਦਾ ਮੰਦਿਰ ਬਾਈ ਤਰੀਕ ਨੂੰ ਭਗਵਾਨ ਰਾਮ ਆਪਣੇ ਘਰ 'ਚ ਵਿਰਾਜਮਾਨ ਹੋਏ ਨੇ। ਮੈਂ ਉਹਦੀਆਂ ਸਭ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਪ੍ਰਾਰਥਨਾ ਕਰਨਾ ਭਗਵਾਨ ਰਾਮ ਦੇ ਅੱਗੇ, ਸਾਡੇ ਤੇ ਇਸੇ ਤਰੀਕੇ ਨਾਲ ਆਪਣਾ ਆਸ਼ੀਰਵਾਦ ਰੱਖੋ ਔਰ ਅਸੀਂ ਹਮੇਸ਼ਾ ਤੁਹਾਡਾ ਗੁਣਗਾਨ ਕਰਦੇ ਹਾਂ।
ਥੋੜ੍ਹਾ ਜਿਹਾ
ਸਰ, ਅੱਜ ਕਿੰਨਾ ਕੁ ਉਤਸ਼ਾਹ ਨਜ਼ਰ ਆਇਆ? ਤੁਸੀਂ ਹਲਕਾ ਸੈਂਟਰਲ ਦੇ ਵਿੱਚ ਗਏ ਹੋ, ਕਿੰਨੇ ਕੁ ਸਮਾਗਮ?
ਦੇਖੋ, ਅੱਜ ਹਲਕਾ ਸੈਂਟਰ ਦੇ ਵਿੱਚ ਵੀ ਬਹੁਤ ਪ੍ਰੋਗਰਾਮ ਸੀ ਔਰ ਸਾਰੇ ਸਾਰੇ Ludhiana ਸ਼ਹਿਰ ਦੇ ਵਿੱਚ ਸਾਡੇ ਮੇਰਾ ਖਿਆਲ ਹੈ ਪੈਂਤੀ ਤੋਂ ਚਾਲੀ ਪ੍ਰੋਗਰਾਮ ਜਿਹੜੇ ਝੰਡਾ ਲਹਿਰਾਉਣ ਦੇ ਸਾਡੇ ਹੋਏ ਨੇ ਔਰ ਮੈਂ ਅੱਜ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਅੱਜ ਸ਼ੁਭ ਦਿਹਾੜੇ ਦੀ ਬਹੁਤ ਬਹੁਤ ਵਧਾਈ ਦਿੰਦਾ।
ਸਰ, ਆਮ ਆਦਮੀ ਪਾਰਟੀ ਦੇ ਜਿਹੜੇ ਸੀ ਐਮ ਨੇ, ਉਹਨਾਂ ਨੇ ਰਾਮ ਮੰਦਿਰ ਬਣਨ ਦੇ ਉੱਤੇ ਵਧਾਈ ਨਹੀਂ ਦਿੱਤੀ, ਉਹਦੇ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅਹ, ਭਗਵਾਨ ਰਾਮ ਦਾ ਮੰਦਿਰ ਜਿਹੜਾ ਬਣਿਆ, ਉਹ ਸਾਰਾ ਦੇਸ਼ ਜਿਹੜਾ ਖੁਸ਼ੀ ਮਨਾ ਰਿਹਾ ਸੀ।
ਬਿਲਕੁਲ ਜੀ।
ਪੰਜ ਸੌ ਸਾਲ ਦਾ ਜਿਹੜਾ ਸਾਡਾ ਇੰਤਜ਼ਾਰ ਸੀ, ਉਹ ਖਤਮ ਹੋਇਆ ਸੀ ਔਰ ਸਾਰਾ ਦੇਸ਼, ਸਾਰਾ ਵਰਲਡ ਜਿਹੜਾ ਵੇ ਖੁਸ਼ੀ ਮਨਾ ਰਿਹਾ ਸੀ ਔਰ ਪੰਜਾਬ ਦੇ ਵਿੱਚ ਵੀ ਸਾਡੇ ਇੱਥੇ ਹਰ ਸਮਾਜ ਜਿਹੜਾ ਬਾਈ ਤਰੀਕ ਨੂੰ ਪਟਾਕੇ ਚਲਾ ਰਿਹਾ ਸੀ, ਖੁਸ਼ੀ ਮਨਾ ਰਿਹਾ ਸੀ ਔਰ ਸਾਡੇ ਜਿਹੜੇ ਸੀਐਮ ਸਾਹਿਬ ਨੇ ਪੰਜਾਬ ਦੇ, ਉਹਨਾਂ ਨੇ ਇੱਕ ਵਧਾਈ ਨਹੀਂ ਦਿੱਤੀ। ਛੋਟੀ ਜਿਹੀ ਗਲੀ 'ਚ ਦੋ ਚਾਰ ਇੱਟਾਂ ਲਗਾ ਕੇ ਕਰੋੜਾਂ ਰੁਪਈਆਂ ਦੇ ਐਡਾਂ ਦੇਣ ਵਾਲੇ, ਕਰੋੜਾਂ ਰੁਪਏ ਦੇ ਬੋਰਡ ਲਗਾਉਣ ਵਾਲੇ ਨੇ ਕੋਈ ਬੋਰਡ ਨਹੀਂ ਲਗਾਇਆ, ਕੋਈ ਵਧਾਈ ਨਹੀਂ ਦਿੱਤੀ ਔਰ ਸਕੂਲਾਂ ਦੇ ਵਿੱਚ ਛੁੱਟੀ ਵੀ ਉਸ ਦਿਨ ਨਹੀਂ ਕੀਤੀ ਗਈ। ਮੈਂ ਪੁੱਛਣਾ ਚਾਹੁੰਦਾ ਵੀ ਇਹ ਪੰਜਾਬ ਦੇ ਨਾਲ ਕਿਉਂ ਵਿਤਕਰਾ? ਪੰਜਾਬ ਦੀ ਜਨਤਾ ਤੇ ਕੋਈ ਇਲੈਕਸ਼ਨ ਆ ਰਹੇ ਨੇ, ਇਹਦੇ ਵਿੱਚ ਇਸ ਚੀਜ਼ ਦਾ ਜਵਾਬ ਦੇਵੇਗੀ। ਮੈਂ ਤੇ ਭਗਵੰਤ ਮਾਨ ਜੀ ਨੂੰ ਕਹਾਂਗਾ, ਪੰਜਾਬ ਦੇ ਪੰਜਾਬੀਆਂ ਤੋਂ ਜਿਹੜਾ ਵੇ ਤੁਹਾਨੂੰ ਇਸ ਚੀਜ਼ ਦੀ ਮਾਫੀ ਮੰਗਣੀ ਚਾਹੀਦੀ ਹੈ।
ਸੈਂਟਰ ਸਰਕਾਰ ਦੀਆਂ ਸਕੀਮਾਂ ਵਾ, ਆਮ ਆਦਮੀ ਪਾਰਟੀ ਆਪਣੀਆਂ ਦੇ ਕੇ ਦੱਸ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਦੇਖੋ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਬਹੁਤ ਸਾਰੀਆਂ ਸਕੀਮਾਂ ਸੀ ਜਿਹੜੀਆਂ, ਜਿਹਨਾਂ ਦੇਖੋ ਹਰ ਘਰ ਦੇ ਵਿੱਚ ਉਹਨਾਂ ਨੇ ਸਿਲੰਡਰ ਪਹੁੰਚਾਇਆ, ਜਿਹਨੇ ਮੇਰੀ ਭੈਣ ਕੋਲ ਸਿਲੰਡਰ ਨਹੀਂ ਸੀ ਹੈਗਾ।
ਹੋਰ ਵੀ ਬਹੁਤ ਸਾਰੀਆਂ ਸਕੀਮਾਂ ਸਨ ਜਿਹੜੀਆਂ ਸੈਂਟਰ ਸਰਕਾਰ ਵੱਲੋਂ ਆਈਆਂ, ਪਰ ਕੋਈ ਵੀ ਜਿਹੜੀ ਸ- ਅਹ ਜਿਹੜੀ ਸਕੀਮ ਹੈ ਸਾਡੀਆਂ ਅਹ, ਜਿਹੜੇ ਪੰਜਾਬ ਸਰਕਾਰ ਹੈ ਉਹਨੇ ਲਾਗੂ ਨਹੀਂ ਹੋਣ ਦਿੱਤੀਆਂ। ਦੇਖੋ, ਇਹਦੇ 'ਤੇ ਸਾਡੇ ਪੰਜਾਬ ਦੀ ਜਨਤਾ ਦਾ ਨੁਕਸਾਨ ਹੋਇਆ ਔਰ ਮੈਂ ਤਾਂ ਭਗਵੰਤ ਮਾਨ ਜੀ ਨੂੰ ਕਹਾਂਗਾ ਵੀ ਇਹ ਜੇ ਇੱਕ ਸੈਂਟਰ ਸਰਕਾਰ ਆਪਣੀਆਂ ਸਕੀਮਾਂ ਦੇ ਰਹੀ ਸੀ, ਲੋਕਾਂ ਨੂੰ ਫਾਇਦਾ ਪਹੁੰਚ ਰਿਹਾ ਸੀ, ਤੇ ਤੁਹਾਨੂੰ ਉਸ ਵਿੱਚ ਕੀ ਤਕਲੀਫ ਸੀ? ਤੁਸੀਂ ਕਿਉਂ ਨਹੀਂ ਉਹ ਲਾਗੂ ਹੋਣ ਦਿੱਤੀਆਂ? ਇਹਦੇ 'ਚ ਸਾਡੇ ਪੰਜਾਬ ਦੇ ਨੇ ਜਿਹੜੇ ਪੰਜਾਬੀਆਂ ਦਾ, ਸਾਡੇ ਦਾ ਬਹੁਤ ਵੱਡਾ ਨੁਕਸਾਨ ਹੋਇਆ ਵੇ ਔਰ ਆ ਇਲੈਕਸ਼ਨ ਆ ਰਹੇ ਨੇ, ਇਸ ਚੀਜ਼ ਦਾ ਅਹ, ਜਿਹੜਾ ਵੇ ਆਮ ਆਦਮੀ ਪਾਰਟੀ ਨੂੰ ਅਹ, ਇਹਦਾ ਹਰਜਾਨਾ ਭੁਗਤਣਾ ਪਏਗਾ।
ਬਸ ਬਸ ਬਸ। ਧੰਨ।
ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਹਿਮਾਂਸ਼ੂ ਕਾਲੜਾ ਜੀ ਤੇ ਮੈਂ ਭਾਰਤੀ ਜਨਤਾ ਪਾਰਟੀ ਸੁਭਾਨੀ ਬਿਲਡਿੰਗ ਮੰਡਲ ਦਾ ਪ੍ਰਧਾਨ ਹਾਂ।
ਅੱਜ ਜਿਹੜਾ ਸਮਾਗਮ।
ਅੱਜ ਦਾ ਜਿਹੜਾ ਸਮਾਗਮ ਹੋਇਆ ਹੈ, ਪਹਿਲੀ ਤਾਂ ਮੈਂ ਗੱਲ ਹੈ ਕਿ ਸਾਰੇ ਹੀ ਦੇਸ਼ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਅੱਜ ਦੇ ਇਸ ਸ਼ੁਭ ਦਿਹਾੜੇ ਦੀਆਂ, ਪਚੱਤਰਵੇਂ ਗਣਤੰਤਰ ਦਿਵਸ ਦੀਆਂ ਬਹੁਤ ਬਹੁਤ ਸ਼ੁਭ ਕਾਮਨਾਵਾਂ ਦੇ ਨਾਲ। ਛਿਹੱਤਰਵਾਂ ਸਾਲ ਚੜ੍ਹ ਗਿਆ ਹੈ ਸਾਨੂੰ ਦੇਸ਼ ਦੇ ਸੰਵਿਧਾਨ ਨੂੰ ਮਿਲੇ ਨੂੰ, ਤੇ ਉਹਦੇ ਨਾਲ ਨਾਲ ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਵੀ ਹੈ, ਉਹਨਾਂ ਦਾ ਜਨਮ ਦਿਹਾੜਾ ਵੀ ਹੈ। ਉਹਦੀਆਂ ਵੀ ਮੈਂ ਸਾਰੇ ਹੀ ਸਮੂਹ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਅਸੀਂ ਸਾਰੇ ਦੇਸ਼ ਵਾਸੀਆਂ ਨੇ ਬਾਈ ਜਨਵਰੀ ਦਾ ਤਿਉਹਾਰ ਮਨਾਇਆ ਰਾਮ ਲੱਲਾ ਜੀ ਦਾ, ਤੇ ਅੱਜ ਅਸੀਂ ਗਣਤੰਤਰ ਦਿਵਸ ਮਨਾ ਰਹੇ ਹਾਂ ਛੱਬੀ ਜਨਵਰੀ। ਬਹੁਤ ਸਾਰੇ ਦੇਸ਼ ਭਗਤਾਂ ਨੇ ਆਪਣੀ ਸ਼ਹੀਦੀਆਂ ਦਿੱਤੀਆਂ ਤੇ ਤਾਂ ਕਰਕੇ ਅਸੀਂ ਆਜ਼ਾਦੀ ਦਾ ਇਹ ਆਨੰਦ ਮਾਣ ਰਹੇ ਹਾਂ। ਤੇ ਸਾਰੇ ਦੇਸ਼ ਵਾਸੀਆਂ ਨੂੰ, Ludhiana ਵਾਸੀਆਂ ਨੂੰ ਗਣਤੰਤਰ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਰਾਮ ਲੱਲਾ ਜੀ ਸਭ ਦੀ ਮਨੋਕਾਮਨਾ ਪੂਰੀ ਕਰੇ। ਤੇ ਪੰਜਾਬ ਦੇ ਵਿੱਚ ਜਿਹੜਾ ਸੰਵਿਧਾਨ ਆ ਛੱਬੀ ਜਨਵਰੀ ਨੂੰ ਬਣਾਇਆ ਗਿਆ, ਪੰਜਾਬ 'ਚ ਵੀ ਸੰਵਿਧਾਨ ਲਾਗੂ ਹੋਏਗਾ। ਭਾਰਤੀ ਜਨਤਾ ਪਾਰਟੀ ਦੀ ਜਿਹੜੀ ਰਾਜ ਕਰੇਗੀ ਭਾਰਤੀ ਜਨਤਾ ਪਾਰਟੀ, ਮੋਦੀ ਸਰਕਾਰ, ਇੱਕ ਨਵਾਂ ਸੰਵਿਧਾਨ ਲਿਖਿਆ ਜਾਏਗਾ। ਪੰਜਾਬ 'ਚ ਵੀ ਭਾਰਤੀ ਜਨਤਾ ਪਾਰਟੀ ਆਏਗੀ ਔਰ ਇੱਦਾਂ ਹੀ ਜਿਹੜੇ ਮੋਦੀ ਜੀ ਦੇ ਕੰਮ ਹੈ, ਜਿਹੜੇ ਮੋਦੀ ਦੀ ਸੇਵਾ ਹੈ, ਉਹ ਪੰਜਾਬ 'ਚ ਵੀ ਅਸੀਂ ਸਾਰੇ ਮਿਲ ਕੇ ਇਹਨੂੰ ਲਾਗੂ ਕਰਾਵਾਂਗੇ। ਜੈ ਸ਼੍ਰੀ ਰਾਮ।
ਅੱਜ ਦੇਵੀ ਸ਼ਰਮਾ ਜੀ ਨੇ ਜਿਹੜਾ ਰਸਮ ਕੀਤੀ ਹੈ ਛੱਬੀ ਜਨਵਰੀ ਨੂੰ ਲੈ ਕੇ।
ਹਾਂਜੀ, ਅੱਜ ਜ਼ਿਲ੍ਹਾ ਭਾਰਤੀ ਜਨਤਾ ਪਾਰਟੀ ਵੱਲੋਂ ਲੁਧਿਆਣਾ ਸ਼ਹਿਰ ਦੇ ਅਲੱਗ-ਅਲੱਗ ਹਿੱਸਿਆਂ 'ਚ, ਅਲੱਗ-ਅਲੱਗ ਮੰਡਲਾਂ ਦੇ ਵਿੱਚ
ਗਾੜੀ ਮਾੜੀ ਨੀਚੇ ਕਰੋ।
ਸਿੱਧੀ ਗੱਲ
ਰਾਸ਼ਟਰੀ ਗਣਤੰਤਰ ਦਿਵਸ ਦੇ ਉੱਤੇ ਪ੍ਰੋਗਰਾਮ ਕੀਤੇ ਗਏ ਸੀ। ਉਸੇ ਕੜੀ ਦੇ ਤਹਿਤ ਅੱਜ ਇੱਕ ਸੁਬਾਨੀ ਬਿਲਡਿੰਗ ਮੰਡਲ, ਹਿਮਾਂਸ਼ੂ ਕਾਲੜਾ ਜੀ ਪ੍ਰਧਾਨ, ਉਹਨਾਂ ਵੱਲੋਂ ਕਾਰਜਕ੍ਰਮ ਕੀਤਾ ਗਿਆ, ਜਿਸ ਦੇ ਵਿੱਚ ਸਾਡੇ ਪੰਜਾਬ ਭਾਜਪਾ ਦੇ ਕੋਸ਼ਾਧਿਅਕਸ਼ ਗੁਰਦੇਵ ਸ਼ਰਮਾ ਦੇਬੀ ਜੀ ਨੇ ਦਾ ਝੰਡਾ ਫਹਿਰਾਇਆ ਔਰ ਉਹਦੇ ਨਾਲ ਨਾਲ ਹੀ ਸਾਰੇ ਇਲਾਕਾ ਨਿਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਗਣਤੰਤਰ ਦਿਵਸ ਦੀ ਬਹੁਤ ਬਹੁਤ ਵਧਾਈ।
ਆਉਣ ਵਾਲੇ ਟਾਈਮ ਦੇ ਵਿੱਚ ਚੋਣਾਂ ਆ ਰਹੀਆਂ ਵਾ ਪਾਰਲੀਮੈਂਟ ਦੀਆਂ, ਕੀ ਕਹਿਣਾ ਚਾਹੁੰਦੇ ਹੋ?
ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਅੱਜ ਤੁਸੀਂ ਦੇਖੋ, ਪੂਰਾ ਦੇਸ਼ ਨਰਿੰਦਰ ਮੋਦੀ ਦੇ ਨੀਤੀਆਂ ਤੋਂ ਔਰ ਭਾਰਤੀ ਜਨਤਾ ਪਾਰਟੀ ਦੇ ਸਾਰੇ ਹੀ ਜਿੰਨੇ ਵੀ ਉਹਨਾਂ ਦੇ ਗਠਬੰਧਨ ਦੇ ਨਾਲ ਜੁੜੇ ਹੋਏ ਲੋਕ ਨੇ, ਪਾਰਟੀਆਂ ਨੇ, ਉਹਨਾਂ ਤੋਂ ਖੁਸ਼ ਹੈ ਔਰ ਲੋਕ ਤਾਂ ਤਿਆਰ ਬੈਠੇ ਹੈ। ਲਗਭਗ ਚਾਰ ਸੌ ਦੇ ਕਰੀਬ ਸੀਟਾਂ ਜੋ ਮੋਦੀ ਜੀ ਨੇ ਸਾਨੂੰ ਟਾਰਗੇਟ ਦਿੱਤਾ, ਅਮਿਤ ਸ਼ਾਹ ਜੀ ਨੇ, ਉਹ ਪੂਰਾ ਹੋਏਗਾ।
ਧੰਨ।
ਦੇਵੀ ਸ਼ਰਮਾ ਜੀ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਗੁਰਦੇਵ ਸ਼ਰਮਾ ਜੀ ਦੇਬੀ ਬਾਰੇ ਅਸੀਂ ਇਹੀ ਚਾਹੁੰਦੇ ਹਾਂ ਕਿ ਜਿਹੜਾ ਅਸੀਂ ਲੁਧਿਆਣੇ ਸ਼ਹਿਰ ਨੂੰ, ਪੰਜਾਬ ਨੂੰ ਔਰ ਦੇਸ਼ ਨੂੰ ਚਾਹੁੰਦੇ ਹਾਂ ਕਿ ਗੁਰਦੇਵ ਸ਼ਰਮਾ ਦੇਬੀ ਜੀ ਵਰਗਾ ਜਿਹੜਾ ਮੈਂਬਰ ਪਾਰਲੀਮੈਂਟ ਹੈ, ਉਹ ਸਾਨੂੰ ਮਿਲਣਾ ਚਾਹੀਦਾ ਹੈ, ਤਾਂ ਕਿ ਇਹ ਹਰ ਵੇਲੇ ਸੁੱਖ ਦੁੱਖ ਦੇ ਵਿੱਚ ਲੋਕਾਂ ਦੇ ਹਰ ਵੇਲੇ ਹਾਜ਼ਰ ਰਹਿੰਦੇ ਆ ਜੀ ਗੁਰਦੇਵ ਸ਼ਰਮਾ ਦੇਬੀ।
ਪਾਰਲੀਮੈਂਟ ਦੀਆਂ ਚੋਣਾਂ 'ਚ ਤਿਆਰੀ ਹੈ ਇਹਨਾਂ ਦੀ? ਠੀਕ।